السلام علیکم دوستو، کی حال چال اے؟ امید کرنے آں ਸਾਰੇ ਦੋਸਤ ਵੀਰ ਭਰਾ ਠੀਕ ਠਾਕ ہون گے۔ ذکر اج بائی رنجیت Singh ਢੱਡਰੀਆਂ ਵਾਲਿਆਂ ਦੀ جیہڑی آپاں ਵੀਡੀਓ لے کے آئے نا، اوہدے وچ اوہ ایہہ کہہ رہے نیں کہ جیہڑا دھرم اے نا، اوہ اک دھندا بن گیا، اک کاروبار اے۔ تے ایہہ ایسا کاروبار اے کہ جیندا مندا آن دا وی خطرہ نہیں۔
خطرہ ہی کوئی نہیں، ایہدے چ گھاٹا ہی کوئی نہیں۔
گھاٹا کوئی نہیں۔ تے اوہ ایہہ گل کس بنا تے کر رہے نیں، ایہہ آپاں ہن ویڈیو چ دیکھنے آں۔
ਸੂਰਜ ਪ੍ਰਕਾਸ਼ ਗ੍ਰੰਥ 'ਚ ਲਿਖਿਆ ਐ, ਰੌਲਾ ਨਹੀਂ ਪੈਂਦਾ ਹੁਣ ਸੂਰਜ ਪ੍ਰਕਾਸ਼ ਗ੍ਰੰਥ ਦਾ। ਕਹਿੰਦੇ ਗੁਰੂ ਨਾਨਕ ਪਾਤਸ਼ਾਹ ਸ਼ਰੀਰ ਛੱਡਣ ਲੱਗੇ। ਸੁਣਿਓ, ਗੁਰੂ ਨਾਨਕ ਪਾਤਸ਼ਾਹ ਸ਼ਰੀਰ ਛੱਡਣ ਲੱਗੇ, ਉਹਨਾਂ ਦੇ ਘਰੋਂ ਬੀਬੀ ਨੇ ਕਿਹਾ ਬਈ ਮਹਾਰਾਜ ਸਰਾਧ ਚੱਲਦੇ ਐ, ਗੁਰੂ ਸਾਹਿਬ ਜੀ ਸਰਾਧ ਚੱਲਦੇ ਐ, ਤੇ ਆਪਣੇ ਪਿਤਾ ਦਾ ਸਰਾਧ ਪਾ ਕੇ ਜਾਇਓ, ਐ ਨਾ ਜਾਓ। ਕਹਿੰਦੇ ਗੁਰੂ ਸਾਹਿਬ ਫੇਰ ਜਿਉਂਦੇ ਹੋ ਗਏ, ਸ਼ਰੀਰ 'ਚ ਆ ਗਏ। ਅਗਲੇ ਦਿਨ ਆਪਣੇ ਪਿਤਾ ਦਾ ਸਰਾਧ ਪਾਇਆ, ਫੇਰ ਸ਼ਰੀਰ ਛੱਡਿਆ। ਹੁਣ ਸਰਾਧ ਪਾਉਣਾ ਸਿੱਖਾਂ ਦੀ ਮਰਿਆਦਾ ਹੈ? ਬੋਲੋ, ਨਹੀਂ। ਅਗਲੇ ਉਹਨਾਂ ਨੂੰ ਖਵਾਉਂਦੇ ਆ ਸਰਾਧਾਂ ਵਾਲਿਆਂ ਨੂੰ, ਤੇ ਸਾਡੇ ਵਾਲੇ ਕਈ ਤੇ ਹੈ ਨੇ ਜਿਹੜੇ ਕਹਿੰਦੇ ਚਲੋ ਆਪਾਂ ਪੰਜ ਭਾਈਆਂ ਨੂੰ ਸੱਦ ਕੇ, ਕੰਮ ਉਹੀ ਕਰਨਾ ਐ। ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਠੀ ਚੁੱਕ ਲੈ, ਦੂਜੀ ਤਿਆਰ। ਸਾਡੇ ਵਾਲਿਆਂ ਨੇ ਨਾ ਬੋਦੀਆਂ ਵਾਲੇ ਲਾਹ ਤੇ ਕਛਹਿਰੇ ਵਾਲੇ ਬਹਾ ਲਏ ਇੱਧਰਲੇ ਪਾਸੇ। ਕੰਮ ਸੇਮ ਹੀ ਕਰਾਂਗੇ ਅਸੀਂ, ਕਰਨਾ ਸਾਰਾ ਕੁਛ ਉਹੀ ਐ ਜਿਹੜੇ ਅਗਲੇ ਕਰਦੇ ਸੀ। ਕਹਿੰਦੇ ਹੌਲੇ ਹੋ ਗਏ, ਹੌਲੇ ਹੋ ਗਏ, ਉਹ ਇੱਧਰ ਵਾਲੇ ਮੋਢੇ ਤੋਂ ਲਾਹ ਕੇ ਤੇ ਇੱਧਰ ਵਾਲੇ ਤੇ ਰੱਖ ਲਿਆ, ਹੌਲਾ ਸਵਾਹ ਹੋ ਗਿਆ ਤੂੰ। ਭਾਰ ਤੇ ਓਨਾ ਹੀ ਐ, ਕੀ ਹੌਲੇ ਹੋ ਗਏ? ਇਤਿਹਾਸ ਕਹਿੰਦਾ ਸਰਾਧ ਪਾਇਆ ਗੁਰੂ ਨਾਨਕ ਦਾ। ਤੇ Gurbani ਕੀ ਕਹਿੰਦੀ ਐ? ਲਓ ਪੜ੍ਹੋ, ਸੁਣੋ। ਜੀਵਤ ਪਿੱਤਰ ਨਾ ਮਾਨੈ ਕੋਊ, ਮੂਏ ਸਰਾਧ ਕਰਾਹੀ। ਕਹਿੰਦੇ ਜਿਉਂਦਿਆਂ ਨੂੰ ਪੁੱਛਦੇ ਨਹੀਂ, ਮਰਨ ਤੋਂ ਬਾਅਦ ਸਰਾਧ ਕਰਾਉਂਦੇ ਹੋ? ਝੂਠ ਬੋਲਦਾ ਭਾਈ, ਅੱਗੇ ਕਿਤੇ ਜਾਂਦਾ, ਕਿਤੇ ਨਹੀਂ ਜਾਂਦਾ ਅੱਗੇ। ਅੱਗੇ ਕਿਤੇ, ਅੱਗੇ ਮਰਨ ਵਾਲਿਆਂ ਤੱਕ ਪਹੁੰਚ ਜਾਂਦਾ ਐ, ਸਾਰਾ ਕੁਝ ਇੱਥੇ ਹੀ ਪਿਆ ਰਹਿੰਦਾ ਐ, ਝੂਠ ਬੋਲਦੇ ਹੋ। ਹੁਣ ਸਾਡੇ ਵਾਲੇ ਆਪਣੇ ਮਰਨ ਤੋਂ ਬਾਅਦ ਮੰਜਾ ਬਿਸਤਰਾ ਦਿੰਦੇ ਕਿ ਨਹੀਂ ਦਿੰਦੇ? ਬੋਲੋ ਗੱਜ ਕੇ। ਤੇ ਜਦ ਜਾ ਕੇ ਵੇਖ ਲਿਓ, ਸਾਡੇ ਵਰਗੇ ਹੀ ਲਿਟਦੇ ਹੁੰਦੇ ਨੇ ਕਿ ਬਾਪੂ ਤੱਕ ਪਹੁੰਚਿਆ ਹੁੰਦਾ ਕਿਤੇ। ਆਹ ਜਿਹੜੀਆਂ ਰੋਟੀਆਂ ਦੇ ਕੇ ਜਾਂਦੇ ਹੋ, ਅਸੀਂ ਖਾਂਦੇ ਆਂ ਅਸੀਂ? ਤੇ ਤੁਸੀਂ ਸਿੱਧਾ ਕਹਿ ਦਿਓ ਭਾਂਡੇ ਚਾਹੀਦੇ ਆ, ਮਰੇ ਦੇ ਨਾਂ ਤੇ ਕਿਉਂ ਮੰਗਦੇ ਹੋ? ਭਾਂਡੇ ਗੁਰਦੁਆਰੇ ਚਾਹੀਦੇ ਆ ਜੀ, ਭਾਂਡੇ ਦੇ ਦਿਓ। ਮੰਜਾ ਚਾਹੀਦਾ ਜੀ, ਦੇ ਦਿਓ। ਬਿਸਤਰੇ ਚਾਹੀਦੇ ਆ, ਪੰਜ ਦਿਓ। ਇੱਕ ਇੱਕ ਘਰੋਂ ਦੋ ਦੋ ਬਿਸਤਰੇ ਸਾਰੇ ਪਿੰਡ ਨੂੰ ਲਾ ਦਿਓ। 100 ਘਰ ਐ, 200 ਬਿਸਤਰਾ ਗੁਰਦੁਆਰੇ ਸਾਂਭ ਕੇ ਰੱਖੋ। ਮਰਿਆਂ ਦੇ ਨਾਂ ਤੇ ਜ਼ਰੂਰੀ ਇਕੱਠੇ ਕਰਨੇ ਆ? ਪਰ ਕੰਮ ਸੇਮ ਕਰਨਾ ਐ। ਮਰਿਆਂ ਦੇ ਨਾਂ ਤੇ ਜ਼ਿਆਦਾ ਚੱਲਦਾ ਐ। ਅਗਲੇ 10 ਮਹੀਨਿਆਂ ਬਾਅਦ, ਉਹ 10 ਮਹੀਨਿਆਂ ਬਾਅਦ ਕਹਿੰਦੇ ਹੁਣ ਪਹੁੰਚੂ, ਫੇਰ ਆ ਜਾਂਦਾ। ਮਰਨ ਤੋਂ ਬਾਅਦ ਕਹਿੰਦੇ ਵਰ੍ਹੀਣਾ ਕਰਾਂਗੇ। ਸਾਡੇ ਵਾਲੇ ਕਹਿੰਦੇ ਉਹ ਆਪਣਾ ਕਰਦਾ ਸੀ, ਸਾਡਾ ਬਾਣੀ ਵਾਲਾ ਪਾਠ ਕਰਨ ਲੱਗ ਗਏ। ਕਰਨਾ ਸੇਮ ਹੀ ਐ ਸਾਰਾ ਕੁਝ, ਢਕਵੰਜ ਸੇਮ ਹੀ ਐ। ਧਰਮ ਬਣ ਗਿਆ ਧੰਦਾ।
ਧਰਮ ਬਣ ਗਿਆ ਧੰਦਾ।
ਧੰਦਾ।
ਵੇਖੋ ਜਰਾ ਬਾਣੀ ਪੜ੍ਹ ਕੇ ਗੁਰੂ ਸਾਹਿਬ ਕੀ ਕਹਿੰਦੇ ਆ। ਤੇ ਜੇ ਕਿਤੇ ਆਹ ਗੱਲਾਂ Gurbani ਦੀਆਂ ਨੌਜਵਾਨਾਂ ਨੇ ਸੁਣੀਆਂ ਹੋਣ, ਦਿਮਾਗ ਖੁੱਲ੍ਹ ਜੇ। ਅਗਲਾ ਕਹਿੰਦਾ, ਉਹ ਜਿਵੇਂ ਉਹ ਕਹਿੰਦਾ ਮੈਂ ਤੇ ਆਪਣੇ ਬੁੜ੍ਹੇ ਦਾ ਸਰਾਧ ਕਰਾਊਂ। ਮੁੰਡਾ ਕਹਿੰਦਾ ਬਾਪੂ ਰਹਿਣ ਦੇ, ਕਹਿੰਦਾ ਮੈਂ ਤੇ ਕਰਾਊਂ। ਆ ਗਿਆ, ਐਦਾਂ ਬਹਿ ਗਿਆ, ਐਡੀ ਗੋਗੜ ਲੈ ਕੇ ਪੰਡਤ ਜੀ ਆ ਗਏ। ਹਾਂਜੀ, ਕਹਿੰਦੇ ਖਾਓ। ਇਹ ਲੱਗਿਆ ਖਾਣ, ਕਹਿੰਦੇ ਮੇਰੇ ਬਾਪੂ ਤੱਕ ਪਹੁੰਚੂ? ਕਹਿੰਦੇ ਪਹੁੰਚੂ। ਕਹਿੰਦੇ ਪੱਕੀ ਗਰੰਟੀ ਹੈ? ਕਹਿੰਦੇ ਏਦਾਂ ਹੀ ਲਿਖਿਆ ਵੀ ਜੋ ਭੇਜੋਗੇ ਪਹੁੰਚੂ, ਜਿੰਨਾ ਮਰਜ਼ੀ ਖਵਾ ਦਿਓ, ਸਾਰਾ ਤੇਰੇ ਬਾਪੂ ਤੱਕ ਜਾਊ। ਉਹ ਜਦੋਂ ਐਂ ਰੱਖਤੀ ਥਾਲੀ, ਕਹਿੰਦੇ ਇੱਕ ਮਿੰਟ ਠਹਿਰ ਜਾ ਬਾਬਾ, ਇੱਕ ਮਿੰਟ, ਖਾਣ ਤੋਂ ਪਹਿਲਾਂ ਖੜ੍ਹ ਜਾ। ਕਹਿੰਦੇ ਟੀਕਾ ਲੈ ਆਵਾਂ, ਮੇਰਾ ਬਾਪੂ ਸ਼ੂਗਰ ਸੀ, ਇਨਸੂਲਿਨ ਦਾ ਟੀਕਾ ਲਾ ਕੇ ਫਿਰ ਖਾਣਾ ਖਾਂਦਾ ਸੀ। ਉਹ ਕਹੂ ਵੀ ਰੋਟੀਆਂ ਭੇਜਤੀਆਂ, ਖੀਰ ਭੇਜਤੀ, ਟੀਕਾ ਭੇਜਿਆ ਹੀ ਨਹੀਂ। ਉਦੋਂ ਹੀ ਭੱਜ ਗਿਆ ਅਗਲਾ। ਹੁਣ ਸਾਡੇ ਵਾਲੇ ਹੱਸਦੇ ਐ, ਤੇ ਫਿਰ ਜਦੋਂ ਬਿਸਤਰਿਆਂ ਦੀਆਂ ਗੱਲਾਂ ਆਉਂਦੀਆਂ, ਫਿਰ ਸਾਡੇ ਕੰਨੀ ਵੇਖ ਕੇ ਲੋਕੀ ਹੱਸਣਗੇ ਨਹੀਂ ਕੱਲ੍ਹ ਨੂੰ? ਸਾਡਾ ਧਰਮ ਮਜ਼ਾਕ ਨਹੀਂ ਬਣੂ? ਆਉਣ ਵਾਲੀਆਂ ਪੀੜ੍ਹੀਆਂ ਵਿੱਚ ਕਿੱਦਾਂ ਕਲੀਅਰ ਕਰੋਗੇ? ਅੱਜ ਤੋਂ 50 ਸਾਲਾਂ ਬਾਅਦ ਪੜ੍ਹੇ ਲਿਖੇ ਬੱਚਿਆਂ 'ਚ ਕਿੱਦਾਂ ਕਲੀਅਰ ਕਰੋਗੇ ਮੰਜਾ ਗਿਆ ਕਿੱਧਰ? ਅਗਲਾ ਕਹੂ ਇੱਥੇ ਤੇ ਪਿਆ ਯਾਰ, ਗਿਆ ਕਿੱਥੇ ਐ? ਕਿਹੜਾ ਡਾਕ ਘਰ ਖੁੱਲ੍ਹਿਆ ਵੀ ਗਾਂਹ ਪਹੁੰਚੂ ਕਿਤੇ? ਫਿਰ ਸਾਡਾ ਮਜ਼ਾਕ ਬਣੂ ਕਿ ਨਹੀਂ? ਬੋਲੋ ਵੀਰੋ। ਕੀ ਗੁਰੂ ਨਾਨਕ ਨੇ ਇਹੋ ਜਿਹਾ ਧਰਮ ਚਲਾਇਆ ਜਿਹਦਾ ਹੱਸਣ ਲੋਕੀ, ਜਿਹਦੇ ਕੰਨੀ ਦੇਖ ਦੇਖ ਕੇ? ਮਜ਼ਾਕ ਬਣਾਇਆ ਇੱਥੇ। ਅਗਲੇ ਸਾਰਾ ਪਰਿਵਾਰ ਕੁਰਬਾਨ ਹੋ ਗਿਆ, ਅਨੰਦਪੁਰ ਛੱਡਿਆ ਗਿਆ, ਨੀਹਾਂ 'ਚ ਨਿੱਕੇ ਨਿੱਕੇ ਖਿਲਾਰ ਤੇ। ਉਹਨਾਂ ਨੇ ਮਜ਼ਾਕ ਬਣਾਉਣ ਲਈ ਬਣਾਇਆ ਸੀ ਨਾ ਇਹ। ਆਹ ਲਹਿਰ ਮਜ਼ਾਕ ਵਾਸਤੇ ਹੈ, ਹੱਸਣ ਵਾਸਤੇ ਹੈ ਕਿਤੇ? ਸਾਡਾ ਧਰਮ ਹਾਸਾ ਹੈ ਕੋਈ ਇਹ? ਆ ਜਿਹੋ ਜਿਹੀਆਂ ਗੱਲਾਂ ਆਪਾਂ ਲੋਕਾਂ ਦੀਆਂ ਕਰ ਕਰ ਹੱਸਦੇ ਆ, ਅਗਲੇ ਕੱਲ੍ਹ ਨੂੰ ਸਾਡੇ ਕੰਨੀ ਵੇਖ ਕੇ ਵੀ ਹੱਸਣਗੇ, ਕਮਲੇ ਜਿਹੇ ਸਮਝਣਗੇ ਸਾਨੂੰ। ਇਹੋ ਜਿਹੇ ਨਾ ਬਣੀਏ, ਨਾ ਆਪਣਾ ਨਾਂ ਬਦਨਾਮ ਕਰੋ ਤੇ ਨਾ ਗੁਰੂ ਸਾਹਿਬ ਦਾ ਕਰੋ। Gurbani ਪੜ੍ਹ ਕੇ ਵੇਖੋ, ਅਗਲਾ ਜਦੋਂ ਗੱਲ ਕਰੇ ਐ ਪੜ੍ਹ ਕੇ ਸੁਣਾਓ, ਵੇਖੋ ਬਾਣੀ 'ਚ ਕੀ ਲਿਖਿਆ। ਐਵੇਂ ਝੂਠ ਬੋਲਦੇ ਆ ਸਭ, ਮਰਨ ਤੋਂ ਬਾਅਦ ਕਿਧਰੇ ਕੱਖ ਨਹੀਂ ਜਾਂਦਾ। ਐ ਸਿੱਧਾ ਠੋਕ ਕੇ ਗੱਲ ਕਰੋ, ਅਗਲੇ ਨੂੰ ਪਤਾ ਲੱਗੇ ਵੀ Sikh ਸੋਚਦੇ ਕਿੱਦਾਂ। ਆ ਪੜ੍ਹਿਆ ਲਿਖਿਆ ਨਿਆਣਾ ਕੱਲ੍ਹ ਨੂੰ ਗੋਰਿਆਂ 'ਚ ਜਾਵੇ, ਕੈਨੇਡਾ ਜਾਵੇ, ਆਸਟ੍ਰੇਲੀਆ ਜਾਵੇ, ਪੜ੍ਹੇ ਲਿਖਿਆਂ 'ਚ ਗੱਲ ਕਰੇ, ਸਾਡੇ ਗੁਰੂ ਗ੍ਰੰਥ ਸਾਹਿਬ 'ਚ ਇਦਾਂ ਲਿਖਿਆ Bhai, ਅਸੀਂ ਐ ਨਹੀਂ ਮੰਨਦੇ। ਅਗਲੇ ਦਾ ਮੂੰਹ ਅੱਡਿਆ ਰਹਿ ਜੇ ਵੇਖ ਕੇ ਗੋਰਿਆਂ ਦਾ, ਵੀ ਇਹੋ ਜਿਹੇ ਵੀ ਹੈਗੇ ਸੀ ਤੁਸੀਂ। 500 ਸਾਲ ਪਹਿਲਾਂ ਭਾਰਤ ਦੇ ਵਿੱਚ ਇੱਕ ਬਾਬਾ ਨਾਨਕ ਵੀ ਸੀ ਇਹੋ ਜਿਹਾ, ਕਬੀਰ ਹੋਇਆ ਇੱਥੇ ਇਹੋ ਜਿਹਾ, ਭਗਤ ਰਵਿਦਾਸ ਜੀ ਇਦਾਂ ਦੀ ਗੱਲ ਕਰਦੇ ਸੀ। ਸਾਨੂੰ ਤੁਸੀਂ ਦੱਸਿਓ ਹੀ ਨਹੀਂ, ਸਾਨੂੰ ਸਮਝਾਇਆ ਹੀ ਨਹੀਂ। ਅੱਖਾਂ ਖੁੱਲ੍ਹੀਆਂ ਵਾਲੇ ਸੀ ਸਾਰੇ ਦੇ ਸਾਰੇ। ਉਹ 35 ਸੁੱਤੇ ਪਏ ਨਹੀਂ ਸੀ, ਅੱਖਾਂ ਖੁੱਲ੍ਹੀਆਂ ਵਾਲੇ ਸੀ ਤੇ ਸਾਡੀਆਂ ਅੱਖਾਂ ਵੀ ਖੋਲ੍ਹ ਕੇ ਗਏ ਐ। ਕਮਲਾ ਜਿਹਾ ਨਾ ਝੁੱਡੂ ਜਿਹਾ ਬਣ ਕੇ ਬੈਠਾ ਰਹੀਂ, ਬੁੱਧੂ ਜਿਹਾ ਬਣ ਕੇ ਬੈਠਾ ਰਹੀਂ, ਅੱਖ ਖੋਲ੍ਹ ਕੇ ਜ਼ਮਾਨੇ ਨੂੰ ਵੇਖ, ਦੁਨੀਆ ਨੂੰ ਵੇਖ, ਆਲੇ ਦੁਆਲੇ ਨੂੰ ਵੇਖ ਅੱਖਾਂ ਖੋਲ੍ਹ ਕੇ, ਕਿਤੇ ਐਵੇਂ ਲੁੱਟਿਆ ਜਾਵੇਂ, ਕਮਲਾ ਜਿਹਾ ਬਣਿਆ ਰਵੇਂ ਕਿਤੇ। ਤੇ ਮੈਨੂੰ ਪੱਕਾ ਪਤਾ ਹੈ, ਓ ਭਰਾਵੋ, ਤੁਸੀਂ ਨਾ ਆਲੂ ਖਰੀਦਣ ਵਰਗੇ ਵਾਰੀ ਵੀ ਐ ਪਰਖ ਪਰਖ ਕੇ ਵੇਖਦੇ ਹੋ। ਜ਼ਮੀਨਾਂ ਖਰੀਦਣੀਆਂ ਤੇ ਵੱਡੀ ਗੱਲ ਹੈ, ਕੱਲੀ ਕੱਲੀ ਚੀਜ਼ ਪਰਖਦੇ ਹੋ, ਪਰ ਧਰਮ ਵਾਲੇ ਪਾਸੇ ਸੁੱਤੇ ਪਏ ਹੋ।
ਧਰਮ ਵਾਲੇ ਪਾਸੇ ਜਮਾਂ ਹੀ ਸੁੱਤੇ ਪਏ ਹੋ, ਅੱਖ ਖੋਲ ਕੇ ਇੱਥੇ ਨਹੀਂ ਵੇਂਹਦੇ ਤੁਸੀਂ। ਅਗਲਾ ਕਹਿ ਦੇ ਐਸ ਜਨਮ ਦੇ ਵਿੱਚ ਦੇ ਦੇ ਭਾਈ ਪੈਸਾ ਤੇ ਅਗਲੇ ਜਨਮ ਵਿੱਚ ਰਜਿਸਟਰੀ ਕਰਾ ਦਾਂਗੇ। ਆਪਾਂ ਕਹਾਂਗੇ ਬੁੱਧੂ ਸਮਝਦਾ ਹੈ, ਐਤਕੀ ਦਈਏ ਪੈਸਾ ਤੇ ਅਗਲੇ ਜਨਮ 'ਚ ਰਜਿਸਟਰੀ, ਤੂੰ ਮੈਨੂੰ ਪਾਗਲ ਸਮਝਦਾ ਹੈ? ਤੇ ਮੇਰੇ ਵਰਗਾ ਬੰਦਾ ਸਟੇਜ ਤੇ ਕਹਿੰਦਾ 10 ਗੁਣਾ ਫਲ ਇੱਥੇ ਮਿਲੂ, 70 ਗੁਣਾ ਅੱਗੇ ਜਾ ਕੇ ਮਿਲੂ, ਕਹਿੰਦੇ ਦੇ ਦੋ ਲੱਖ ਰੁਪਈਆ। ਉਦੋਂ ਕਿਉਂ ਨਹੀਂ ਕਹਿੰਦਾ ਬੁੱਧੂ ਸਮਝਦਾ ਮੈਨੂੰ, ਕਿੱਥੇ ਮਿਲੂ, ਕੀ ਹੈ ਅੱਗੇ? ਕੀ Gurbani ਇਹਨਾਂ ਗੱਲਾਂ ਨੂੰ ਮੰਨਦੀ ਹੈ? ਕਵਨ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋਊ ਰਾਧੇ, ਹਮ ਕਾਹੂ ਕੀ ਕਾਨ ਨਾ ਕੱਢਤੇ ਆਪਣੇ ਗੁਰ ਪ੍ਰਸਾਦੇ। Gurbani 'ਚ ਕਿੱਥੇ ਇਹਨਾਂ ਗੱਲਾਂ ਨੂੰ ਮਾਨਤਾ ਦਿੱਤੀ ਗਈ ਹੈ? ਪਰ ਇਹਨਾਂ ਨੇ ਸਾਡੇ ਦਿਮਾਗ 'ਚ ਵਾੜਤਾ ਸਾਰਾ ਕੁਝ ਵੀ ਨਹੀਂ, ਕਿਉਂਕਿ ਧੰਦਾ ਚਲਾਉਣਾ ਵੀਰੋ, ਅਗਲਾ ਧੋਤੀ ਬੋਦੀ ਰੱਖ ਕੇ ਧੰਦਾ ਚਲਾਉਂਦਾ ਹੈ, ਸਾਡੇ ਵਾਲਿਆਂ ਨੇ ਪੱਗ ਬੰਨ੍ਹ ਕੇ ਧੰਦਾ ਚਲਾਉਣਾ, ਧੰਦਾ ਤੇ ਪੂਰਾ ਕਰਨਾ ਹੈ। ਇੱਕ ਲੌਬੀ ਹੈ ਜਿਹੜੀ ਖੁਦ ਕਮਾਈ ਨਹੀਂ ਕਰਨਾ ਚਾਹੁੰਦੀ, ਲੋਕਾਂ ਦੀ ਕਮਾਈ ਤੇ ਐਸ਼ ਕਰਨਾ ਚਾਹੁੰਦੀ ਹੈ। ਇੱਕ ਲੌਬੀ ਹੈ, ਉਹਨਾਂ ਨੇ ਕਦੇ ਸੱਚ ਨਹੀਂ ਦੱਸਣਾ, ਕਦੇ ਉਹਨਾਂ ਨੇ ਸਹੀ ਗੱਲ ਨਹੀਂ ਦੱਸਣੀ। ਉਹਨਾਂ ਦੇ ਧੰਦੇ ਤੇ ਉਹਨਾਂ ਦੇ ਢਿੱਡ ਤੇ ਲੱਤ ਵੱਜਦੀ ਹੈ, ਉਦੋਂ ਪ੍ਰੋਬਲਮ ਹੋਣੀ ਹੈ। ਫਿਰ ਤੁਹਾਡੇ ਸਾਡੇ ਸਮਝ 'ਚ ਪੈਣਾ ਹੈ, ਅੱਛਾ ਜੀ, ਤਾਂ ਬੈਠੇ ਸੀ ਗੁਰੂ ਅਰਜਨ ਦੇਵ ਜੀ ਤਵੀ ਤੇ, ਤਾਂ ਦੇਗ 'ਚੋਂ ਵਾਲਤਾ ਸੀ ਅਗਲਿਆਂ ਨੇ, ਆਹ ਕੁਝ ਕਰਕੇ। ਅੱਛਾ ਤਾਂ ਸੀ, ਹਾਂ ਤਾਂ ਸੀ। ਆ ਸ਼ਬਦ ਤੈਨੂੰ ਮਿਲ ਸਕਣਾ, ਤੇਰੀ ਸੋਚ ਤੈਨੂੰ ਮਿਲ ਸਕੇ, ਆ ਗੁਰੂ ਗ੍ਰੰਥ ਸਾਹਿਬ ਤੈਨੂੰ ਮਿਲ ਸਕਣ, ਇਹ ਤਾਂ ਕਰਕੇ ਗਏ ਆ ਸਾਰਾ ਕੁਝ। ਮੈਂ ਤੇ ਫਿਰ ਪੜ੍ਹ ਕੇ ਨਹੀਂ ਵੇਖਿਆ। ਅਗਲਾ ਗਿਫਟ ਦੇ ਗਿਆ, ਆਪਣਾ ਆਪ ਵਾਰ ਕੇ ਤੈਨੂੰ ਗਿਫਟ ਖਰੀਦ ਕੇ ਦੇ ਕੇ ਗਿਆ, ਤੈਂ ਖੋਲ ਕੇ ਵੇਖੀ ਹੀ ਨਹੀਂ। ਪੜ੍ਹਦਾ ਤੇ ਵੇਖਦਾ ਤੇ ਸਹੀ, ਪੜ੍ਹ ਕੇ ਤੇ ਵੇਖਦਾ ਲਿਖਿਆ ਕੀ ਸੀ ਵਿੱਚ। ਆ ਸਾਰਾ ਸ਼ਬਦ ਇੱਕ ਵਾਰ ਸੁਣ ਲਓ, ਭੁਲੇਖਾ ਨਾ ਰਵੇ ਕੋਈ, ਸੁਣੋ। ਜੀਵਤ ਪਿੱਤਰ ਨਾ ਮਾਨੈ ਕੋਈ,
ਜੀਵਤ ਪਿੱਤਰ ਨਾ ਮਾਨੈ ਕੋ, ਮੂਏ ਸਿਰਾਧ ਕਰਾਹੀ। ਪਿੱਤਰ ਭੀ ਬਪਰੇ ਕਹੋ ਕਿਉ ਪਾਵੇ, ਕਉਆ ਕੂਕਰ ਖਾਹੀ। ਮੋਕੋ ਕੁਸਲ ਬਤਾਵੋ ਕੋਈ, ਕੁਸਲ ਕੁਸਲ ਕਰਤੇ ਜਗ ਬਿਨਸੈ, ਕੁਸਲ ਵੀ ਕੈਸੇ ਹੋਈ। ਮਾਟੀ ਕੇ ਕਰ ਦੇਵੀ ਦੇਵਾ, ਤਿਸ ਆਗੇ ਜੀਉ ਦੇਹੀ। ਐਸੇ ਪਿੱਤਰ ਤੁਮਾਰੇ ਕਹੀਐ, ਆਪਨ ਕਹਿਆ ਨਾ ਲੇਹੀ। ਸਰ ਜੀਉ ਕਾਟੈ ਨਿਰਜੀਉ ਪੂਜੈ, ਅੰਤ ਕਾਲ ਕੋ ਭਾਰੀ। RAM ਨਾਮ ਕੀ ਗਤ ਨਹੀਂ ਜਾਣੀ, ਭੈ ਡੂਬੇ ਸੰਸਾਰੀ।
ਦੇਵੀ ਦੇਵਾ ਪੂਜੈ ਡੋਲੈ, ਪਾਰਬ੍ਰਹਮ ਨਹੀਂ ਜਾਣਾ। ਕਹਿਤ ਕਬੀਰ ਅਕੁਲ ਨਹੀਂ ਚੇਤਿਆ, ਬਿਖਿਆ ਸਿਉ ਲਪਟਾਨਾ।
ਮਾਇਆ ਚ ਕਹਿੰਦੇ ਜ਼ਹਿਰ ਦੇ ਵਿੱਚ ਹੀ ਲਿਪਟਿਆ। ਅੰਮ੍ਰਿਤ ਗਿਆਨ ਤੇ ਲਿਆ ਹੀ ਨਹੀਂ, ਬੇਅਕਲੀ ਚ ਹੀ ਰਿਹਾ ਕਹਿੰਦੇ। ਬੇਅਕਲ ਹੀ ਰਿਹਾ ਸਾਰੀ ਜ਼ਿੰਦਗੀ, ਅਕਲ ਨਹੀਂ ਲਈ। ਤੇ ਮੈਨੂੰ ਲੱਗਦਾ ਅਕਲਾਂ ਵਾਲਿਆਂ ਦੇ ਤੇ ਅਸੀਂ ਵੈਰੀ ਆਂ। ਸਿੱਖ ਕੌਮ ਅਜੇ ਇੰਨੀ ਕੁ ਅਸੀਂ ਸਿਆਣੇ ਨਹੀਂ ਹੋਏ, ਅਕਲ ਵਾਲਾ ਤੇ ਸਾਨੂੰ ਵੈਰੀ ਲੱਗਦਾ ਆਪਣਾ। ਇੱਥੇ ਡਾਂਗਾਂ ਲੈ ਕੇ ਮਗਰ ਪੈ ਜਾਂਦੇ, ਅਕਲ ਕੌਣ ਦੇ ਜੇ ਸਾਨੂੰ ਇੱਥੇ, ਸਮਝਾ ਕਿਹੜਾ ਜਾਵੇ ਸਾਡੇ, ਅਸੀਂ ਤੇ ਸਿਆਣੇ ਬਹੁਤ ਆਂ।
ਹਾਂ ਜੀ ਜ਼ਕਰੀਆ, ਇਹ ਨਾ ਮੇਰੇ ਖਿਆਲ 'ਚ ਗਲ ਕਰ ਰਹੇ ਨੇ ਕਿ ਜਿਹੜਾ ਸਰਾਧ ਵਾਲਾ, اوہنوں نا ਪਖੰਡ ਕਹਿ ਰਹੇ ਨੇ ਕਿ ਬਈ ਸਰਾਧ ਜਿਹੜਾ ਕਰਨੇ ਆ।
ਮੈਨੂੰ ਤੇ ਬਿਲਕੁਲ ਨਹੀਂ ਪਤਾ ਸਰਾਧ ਕੀ ਹੁੰਦਾ।
ਹਾਂ, ਇਹ ਮੇਰੇ ਖਿਆਲ ਹਾਂ, ਅਗਰ ਅਸੀਂ ਕੋਈ ਗਲਤ ਨਾ ਹੋਈਏ ਤੇ ਸਰਾਧ ਇਹ ਇੰਜ ਹੀ ਹੈ ਕਿ ਜਿਵੇਂ ਮੁਸਲਮਾਨਾਂ ਦੇ ਵਿੱਚ ਨਾ ختم اوہ ਜਿਹੜਾ ਕਰਾਂਦੇ ਨੇ ਨਾ, ਮਿਸਾਲ ਹੈ ਕਿ ਮਰਨ ਤੋਂ ਬਾਅਦ ਨਾ ਜਿਹੜਾ ਮੌਲਵੀ ਹੁੰਦਾ, ਜਿਵੇਂ ਅਸੀਂ ਮੌਲਵੀ ਕੋਲ ਖਾਣਾ ਪਕਾ ਕੇ 7 ਦਿਨ ਲੋਕ ਮੁਸਲਮਾਨ ਦਿੰਦੇ ਰਹਿੰਦੇ ਨੇ, ਜੋ ਕਿ ਇੱਕ ਪਖੰਡ ਹੈ।
ਖਾਣਾ ਖੂਣਾ ਪਕਾ ਕੇ ਦਿੰਦੇ ਹੋ। ਯਾਨੀ ਕਿ ਕੋਈ
ਇਸਲਾਮ ਦੇ ਵਿੱਚ ਵੀ ਇਹ ਪਖੰਡ ਹੈ, ਗਲਤ ਮੰਨਿਆ ਜਾਂਦਾ। ਇਸਲਾਮ ਇਸ ਚੀਜ਼ ਦੀ ਇਜਾਜ਼ਤ ਨਹੀਂ ਦਿੰਦਾ। ਲੋਕਾਂ ਨੇ ਬਣਾ ਲਿਆ ਕਿ ਉਹ ਮੌਲਵੀਆਂ ਨੇ ਬਣਾ ਲਿਆ ਕਿ ਉਹ ਮੌਲਵੀਆਂ ਕੋਲ ਖਾਣਾ ਲੈ ਕੇ ਜਾਂਦੇ ਨੇ, ਮੌਲਵੀ ਕਹਿੰਦੇ ਅੱਗੇ ਪਹੁੰਚਾ ਦਿਆਂਗੇ, ਮੌਲਵੀ ਨੂੰ ਸੂਟ ਦਿੱਤਾ ਜਾਂਦਾ ਸਾਤੇ ਤੇ, ਚਾਲੀਏ ਤੇ, ਫਿਰ ਹਰ ਸਾਲ ਵੀ ਦਿੱਤਾ ਜਾਂਦਾ ਹੈ। ਮੈਂ ਵੀ ਇਹ ਸੁਣਿਆ। ਤੇ ਇਹ ਚੀਜ਼ਾਂ ਕੀਤੀਆਂ ਜਾਂਦੀਆਂ ਨੇ ਕਿ ਜਿਸ ਤਰ੍ਹਾਂ ਬਾਈ ਰਣਜੀਤ Singh ਢੱਡਰੀਆਂ ਵਾਲੇ ਨੇ ਕਿਹਾ ਵੀ ਜੇ ਤੁਹਾਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਏ ਤੇ ਤੁਸੀਂ ਵੈਸੇ ਹੀ ਇੱਕ ਪਿੰਡ ਦੇ ਵਿੱਚ 100 ਘਰ ਤੇ ਤੁਸੀਂ ਲਾ ਦਿਓ ਕਿ ਯਾਰ ਗੁਰਦੁਆਰੇ 'ਚ ਇੰਨੇ ਮੰਜੀਆਂ ਚਾਹੀਦੀਆਂ ਨੇ ਜਾਂ ਇੰਨਾ ਖਾਣਾ ਚਾਹੀਦਾ, ਭਾਈ ਕਰੋ ਬੰਦੋਬਸਤ।
ਬਿਲਕੁਲ ਸਹੀ।
ਉਹਦੇ ਵਾਸਤੇ ਮਰਿਆਂ ਨੂੰ ਕਿਉਂ ਲੈ ਕੇ ਵਿੱਚ ਆ ਜਾਂਦੇ ਜੇ ਤੇ ਮਰਿਆਂ ਦੇ ਨਾਂ ਤੇ ਕਿਉਂ ਮੰਨਦੇ ਜੇ? ਤੇ ਇਹ ਸਰਾਧ ਮੇਰੇ ਖਿਆਲ 'ਚ ਇਹੀ ਆ, ਅਗਰ ਮੈਂ ਗਲਤ ਨਾ ਹੋਵਾਂ ਤੇ ਅਗਰ ਜੇ ਮੈਂ ਗਲਤ ਹਾਂ ਤੇ ਦੋਸਤ ਇਹਦੀ ਕਰੈਕਸ਼ਨ ਕਰਾ ਦੇਣ। ਤੇ ਬਾਕੀ ਅਸੀਂ ਇਸਲਾਮ ਦੇ ਵਿੱਚ ਵੀ ਇਸ ਤਰ੍ਹਾਂ ਦੇ ਪਖੰਡ ਨੇ ਤੇ ਬਹੁਤ ਜ਼ਿਆਦਾ ਨੇ। ਮੇਰੇ ਇੱਕ ਦੋਸਤ ਦੀ ਮਤਲਬ ਕਿ ਵਾਲਦ ਸਾਹਿਬ ਫੌਤ ਹੋ ਗਏ, ਉਹਦੇ ਅੱਬੂ ਫੌਤ ਹੋ ਗਏ ਤੇ ਉਹਨਾਂ ਨੇ ਵੀ ਮਤਲਬ ਕਿ ਪਹਿਲੇ ਉਹਨਾਂ ਨੇ ਕੋਈ ਚੱਜ ਨਾਲ ਉਹਦੀ ਦਵਾਈ ਉਰਾਂ ਪਰਾਂ ਕੁਛ ਵੀ ਨਾ ਕੀਤਾ। ਤੇ ਜਦੋਂ ਉਹ ਫੌਤ ਹੋ ਗਿਆ, ਉਸ ਤੋਂ ਬਾਅਦ 10 ਦੇਗਾਂ ਲਾਹੀਆਂ ਉਹਨਾਂ ਨੇ ਖਾਣੇ ਦੀਆਂ। ਮਤਲਬ ਕਿ ਸਾਤੇ ਤੇ 10, ਹਾਂ, 10 ਦੇਗਾਂ ਲਾਹੀਆਂ ਉਹਨਾਂ ਨੇ ਚਾਲੀਏ ਤੇ।
10,000 ਦੀ, ਲੱਖ ਰੁਪਏ ਦੀ।
ਹਾਂ, ਇਸ ਤਰ੍ਹਾਂ ਹੀ ਕੀਤਾ ਜਾਂਦਾ ਹੈ। ਇੱਥੇ ਉਹ ਸਾਰੀ ਜ਼ਿੰਦਗੀ ਅਗਲਾ ਖਾਣੇ ਨੂੰ ਤਰਸ ਜਾਂਦਾ ਹੈ ਜਾਂ ਚੰਗਾ ਪਾਣ ਨੂੰ ਜਾਂ ਚੰਗੀ ਜੁੱਤੀ ਨੂੰ ਤਰਸ ਜਾਂਦਾ ਹੈ, ਤੇ ਬਾਅਦ 'ਚੋਂ ਲੋਕ ਮੌਲਵੀਆਂ ਨੂੰ ਜਾਂ ਪ੍ਰਚਾਰਕਾਂ ਨੂੰ ਜਾਂ ਜਿਹੜਾ ਉਹ ਅਖੰਡ ਪਾਠ ਕਰਾਉਣ ਵਾਲੇ ਨੇ, ਉਹਨਾਂ ਨੂੰ ਮਹਿੰਗੀਆਂ ਮਹਿੰਗੀਆਂ ਜੁੱਤੀਆਂ ਲੈ ਕੇ ਦਿੰਦੇ ਨੇ, ਮਹਿੰਗੇ ਮਹਿੰਗੇ ਕੱਪੜੇ ਲੈ ਕੇ ਦਿੰਦੇ ਨੇ।
ਸਾਡੇ ਵੀ ਇੱਧਰ ਆਪਣੇ ਤੇ ਬਹੁਤ ਪਖੰਡ ਚੱਲਿਆ ਨਾ, ਜਦੋਂ ਕੋਈ ਫੌਤਗੀ ਹੋ ਜਾਂਦੀ ਤੇ ਮੌਲਵੀ ਦੇ ਘਰ ਖਾਣਾ ਪਤਾ ਨਹੀਂ ਕਿਉਂ ਜਾਂਦਾ।
ਤੇ ਇਹ ਪਖੰਡ ਜ਼ਕਰੀਆ, ਮੈਂ ਇੱਕ ਦਿਨ ਬਾਈ ਰਣਜੀਤ Singh ਢੱਡਰੀਆਂ ਦੇ ਅੱਗੇ ਵੀ ਸੁਣਨ ਡਿਆ ਸਾਂ ਕਿ ਬਈ ਇਹਨਾਂ ਨੇ ਇਹ ਗੱਲ ਕੀਤੀ, ਇਹ ਕਰਨ ਡਏ ਸੀ ਇਸ ਪਖੰਡ ਦੇ ਬਾਰੇ ਕਿ ਜਿਹੜਾ ਲੋਕ ਖਾਣਾ ਲੈ ਕੇ ਆਉਂਦੇ ਨੇ, ਉਹ ਪਹਿਲੇ ਹਿੰਦੂ ਨਾ, ਹਿੰਦੂਆਂ 'ਚ ਸੀ ਉਹ ਲੈ ਕੇ ਆਉਂਦੇ ਸੀ, ਉਹ ਬੁੱਤਾਂ ਦੇ ਮੂੰਹ ਨੂੰ ਲਾ ਦਿੰਦੇ ਸੀ ਤੇ ਉੱਥੇ ਬਾਅਦ ਚ ਕੀੜੀਆਂ ਚੜ੍ਹ ਜਾਂਦੀਆਂ ਸੀ। ਤੇ ਫੇਰ ਉਹ ਮਤਲਬ ਕਿ ਖਾਣਾ ਤੇ ਉਹਨੇ ਕੀ ਹੁੰਦਾ ਸੀ, ਖਾਣਾ ਤੇ ਉਹਨਾਂ ਨੇ ਹੀ ਹੁੰਦਾ ਸੀ ਤੇ ਉਹਨਾਂ ਨੂੰ ਕੀੜੀਆਂ ਚੜ੍ਹ ਜਾਂਦੀਆਂ ਸੀ ਤੇ ਫੇਰ ਉਹਨਾਂ ਦੇ ਉਹ ਮੂੰਹ ਤੇ ਨਾ ਜੇਹੜੇ ਬੁੱਤ ਹੁੰਦੇ ਸੀ, ਉੱਥੇ ਸਵਾਹ ਲਾ ਦਿੰਦੇ ਸੀ। ਅੱਛਾ। ਤੇ ਉਹ ਤਾਂ ਤੇ ਕਹਿੰਦੇ ਨੇ ਕਿ ਇਹਨੇ ਖਾਣਾ ਕੀ, ਇਹਨੇ ਸਵਾਹ। ਉਹ ਜੇਹੜੀ ਮਿਸਾਲ ਬਣੀ ਐ ਨਾ, ਇਹਨੇ ਕੋਈ ਸਵਾਹ ਖਾਣੀ।
ਸਹੀ ਹੋ ਗਿਆ।
ਤੇ ਉਹ ਸਵਾਹ ਉੱਥੋਂ ਮਿਸਾਲ ਬਣੀ ਐ ਕਿ ਉਹਦੇ ਉਹ ਮੂੰਹ ਤੇ ਲਾ ਦਿੰਦੇ ਸੀ ਤਾਂ ਕਿ ਕੀੜੀਆਂ ਨਾ ਚੜ੍ਹਨ ਬੁੱਤ ਦੇ ਤੇ ਲੋਕਾਂ ਨੇ ਕਹਿਣਾ ਖਾ ਲਿਆ। ਤੇ ਉਹ ਮਾੜਾ ਜਿਹਾ ਮੂੰਹ ਨੂੰ ਲਾ ਕੇ ਆਪ ਖਾ ਲੈਣਾ। ਤੇ ਇਹ ਦੇਖੋ ਨਾ ਕਿ ਇਹ ਹਾਸਾ ਇਸ ਲਈ ਇਹਨਾਂ ਚੀਜ਼ਾਂ ਤੇ ਆਂਦਾ ਐ ਕਿ ਜੇਹੜੀ ਆਪਣੀ ਅਕਲ ਐ ਨਾ, ਇਹ ਚੀਜ਼ ਨੂੰ ਅਕਲ ਨਹੀਂ ਮੰਨਦੀ। ਬਾਕੀ ਅਸੀਂ ਅੰਧ ਵਿਸ਼ਵਾਸ ਕਹਿ ਸਕਦੇ ਆਂ ਕਿ ਇੱਕ ਅੰਨ੍ਹਾ ਯਕੀਨ ਤੇ ਜਾਂ ਲੋਕਾਂ ਦੇ ਅੰਦਰ ਇੱਕ ਬੇ ਯਕੀਨੀ ਜੇਹੜੇ ਪ੍ਰਚਾਰ ਪੈਦਾ ਕਰ ਦਿੰਦੇ ਨੇ, ਉਹਦੀ ਵਜ੍ਹਾ ਤੋਂ ਇਹੋ ਜਿਹੀਆਂ ਰਸਮ ਰਿਵਾਜ ਨੇ, ਇਹ ਮਾਸ਼ਰੇ ਦੀਆਂ ਰਸਮ ਰਿਵਾਜ ਨੇ। ਕਿਉਂਕਿ ਅਗਰ ਵੇਖੋ ਨਾ, ਹਿੰਦੂਆਂ ਦੇ ਵਿੱਚ ਇਹ ਕੰਮ ਕੀਤਾ ਜਾਂਦਾ, ਸਿੱਖਾਂ ਦੇ ਵਿੱਚ ਸਰਾਧ ਦੇ ਨਾਂ ਤੇ ਕੀਤਾ ਜਾਂਦਾ, ਮੁਸਲਮਾਨਾਂ ਦੇ ਵਿੱਚ ਖਤਮ ਦਰੂਦ ਦੇ ਨਾਂ ਤੇ ਕੀਤਾ ਜਾਂਦਾ। ਇਹਦਾ ਮਤਲਬ ਐ ਕਿ ਵੀ ਇਹ ਮਜ਼ਹਬ ਦਾ ਨਹੀਂ ਗਾ।
ਇਹ ਆਪਣੇ ਕੋਲੋਂ ਪਖੰਡ ਐ।
ਇਹ ਕਲਚਰ ਏ। ਇਹ ਇੱਥੋਂ ਦੇ ਲੋਕਾਂ ਨੇ ਬਣਾਇਆ, ਜੇਹੜੇ ਮਤਲਬ ਕਿ ਆਪਣੇ ਹਿੰਦ।
ਬਰਸਗੀਰ ਪਾਕ
ਖਾਣ ਪੀਣ ਵਾਲਿਆਂ ਨੇ ਬਣਾਇਆ। ਸਾਊਦੀ ਅਰਬ ਤੇ ਕੋਈ ਨਹੀਂ ਹੁੰਦਾ, ਜਾਂ ਤੁਸੀਂ ਲਾ ਲਓ ਕਿ ਅੰਗਰੇਜ਼ ਤੇ ਕਦੀ ਨਹੀਂ ਕੋਈ ਸਰਾਧ ਕਰਾਂਦੇ, ਜਾਂ ਉਹਨਾਂ ਦੇ ਬਾਬਿਆਂ ਨਹੀਂ ਭੁੱਖ ਲੱਗਦੀ, ਉਹਨਾਂ ਨੂੰ ਅੱਗੇ ਜਾ ਕੇ ਲੋੜ ਨਹੀਂ, ਉਹਨਾਂ ਨੇ ਸੂਟ ਨਹੀਂ ਪਾਣੇ ਹੁੰਦੇ ਜਾਂ ਉਹਨਾਂ ਨੇ ਜੁੱਤੀ ਨਹੀਂ ਪਾਣੀ ਹੁੰਦੀ। ਬਾਕੀ ਇਹੋ ਜਿਹੇ ਪਖੰਡ ਬਾਈ ਸਰਬਜੀਤ Singh ਢੁੰਡਾ ਤੇ ਬਾਈ ਰਣਜੀਤ Singh dhadrian wale ਅਕਸਰ ਜ਼ਿਕਰ ਕਰਦੇ ਰਹਿੰਦੇ ਨੇ ਆਪਣੀ ਵੀਡੀਓਜ਼ ਦੇ ਵਿੱਚ। ਤੇ ਉਮੀਦ ਐ ਕਿ ਦੋਸਤਾਂ ਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਅਗਰ ਵੀਡੀਓ ਪਸੰਦ ਆਈ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਇਸ ਤਰ੍ਹਾਂ ਦੀਆਂ ਅਸੀਂ ਵੀਡੀਓ ਲੈ ਕੇ ਆਂਦੇ ਰਹਿੰਦੇ ਆਂ ਮੁਖ਼ਤਲਿਫ ਟੌਪਿਕ ਤੇ। ਮਿਲਾਂਗੇ ਇੱਕ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ। ਅੱਲਾ
ਨਿਗਹਿਬਾਨ।